ਸਰ, ਇਹਨਾਂ ਦੀ ਸੀਟ ਥੱਲੇ FEVICOL ਲਾਓ ਜੀ ਡੱਬਾ, ਮੈਂ ਲਿਆ ਕੇ ਦਿੰਦਾ। ਇਹਨਾਂ ਨੂੰ ਐਕਚੁਅਲੀ ਪਤਾ ਹੈ ਪ੍ਰੋਬਲਮ ਕੀ ਹੈ ਜੀ? ਇਹਨਾਂ ਨੇ ਲੰਮਾ, ਆਏ ਹੋਏ ਰੱਬਾ, ਉਹ ਬਹਿ ਜਾਓ ਮਹਾਰਾਜ। ਅੱਛਾ,
ਚਲੋ।
ਸੀਟ ਤੇ ਖੜ ਜਾਓ। ਪ੍ਰੋਬਲਮ ਪਤਾ ਕਾਂਗਰਸ ਦੀ ਕੀ ਹੈ ਜੀ? ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ ਹੈ।
Let him complete.
ਉਹ ਯਾਰ, ਬਹਿ ਜਾਓ।
ਬਾਜਵਾ ਜੀ, ਤੁਹਾਨੂੰ ਟਾਈਮ ਮਿਲੂਗਾ।
ਸਰ, ਨਾ, ਅੱਛਾ, ਰਾਜ ਨਹੀਂ ਕੀਤਾ।
ਬੈਠੋ।
ਇਹਨਾਂ ਨੇ ਕਿਹਾ ਵੀ ਸਾਡਾ ਪਰਿਵਾਰ, ਮੇਰੇ ਫਾਦਰ ਸਾਹਿਬ ਵੀ ਕਾਂਗਰਸ 'ਚ ਰਹੇ। ਸਰ, ਮੈਂ ਅੱਜ ਇਸ ਪਵਿੱਤਰ ਸਦਨ ਦੇ ਪਟਲ ਦੇ ਉੱਪਰ ਖੜ ਕੇ ਮੈਂ ਕਹਿ ਦੇਣਾ ਚਾਹੁੰਦਾ ਕਿ ਮੈਂ ਤੇ ਮੇਰਾ ਪਰਿਵਾਰ ਕਾਂਗਰਸ ਦੀ ਇਹਨਾਂ ਲੋਕਾਂ ਦੀਆਂ ਕਰਤੂਤਾਂ ਦੇਖ ਕੇ ਇਹਨਾਂ ਨੂੰ ਫਤਿਹ ਬੁਲਾ ਕੇ ਇੱਧਰ ਆਏ ਹਾਂ ਕਿ ਜੂਨ 2018 ਦੇ ਵਿੱਚ ਸਰ ਆਪਦੇ ਰਾਈਟ ਹੌਲੀ ਹੌਲੀ ਆਪਦੇ ਅਧਿਕਾਰ ਕਿਵੇਂ ਸਰੈਂਡਰ ਕਰਕੇ ਆਪਦੀ ਦਾੜ੍ਹੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਜਿਹੜੀਆਂ ਐਗਜ਼ਾਮਪਲ ਸੈੱਟ ਕੀਤੀਆਂ ਨੇ। ਇਹਨਾਂ ਨੇ ਕਦੇ ਪਿੰਡਾਂ ਵਾਲੀਆਂ, ਠੇਠ ਮਾਲਵੇ ਵਾਲੀਆਂ ਮਲਵਈ ਕਹਾਵਤਾਂ ਸੁਣੀਆਂ ਨਹੀਂ ਹੈਗੀਆਂ, ਠੀਕ ਹੈ ਨਾ? ਸੋ ਇਸ ਕਰਕੇ ਇਹਨਾਂ ਨੂੰ ਪ੍ਰੋਬਲਮਾਂ ਨੇ।
ਇਹ ਨਹੀਂ ਕਿ ਸਾਹਮਣੇ ਕੋਈ ਮੂਰਖ ਬੈਠੇ ਨੇ ਤੁਹਾਡੇ।
ਪ੍ਰਤਾਪ ਬਾਜਵਾ ਅਤੇ ਅਮਨ ਅਰੋੜਾ ਦੇ ਵਿਚਾਲੇ ਤੂੰ ਤੂੰ ਮੈਂ ਮੈਂ ਨਜ਼ਰ ਆ ਰਹੀ ਹੈ ਤੇ ਸੈਸ਼ਨ 'ਚ ਜ਼ਬਰਦਸਤ ਹੰਗਾਮਾ ਵੀ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਆਓ ਬਾਜਵਾ ਸਾਹਿਬ, ਸਾਡੇ ਨਾਲ ਰਲੋ ਤੇ ਰਲ ਕੇ ਸਾਡੇ ਨਾਲ ਉੱਥੇ ਹੀ ਹਰਿਆਣਾ ਤੇ ਹਿਮਾਚਲ ਦੇ ਜਿਹੜੇ ਸੀਐਮ ਨੇ ਉਹਨਾਂ ਦੇ ਅੱਗੇ ਪ੍ਰਦਰਸ਼ਨ ਕਰੀਏ ਤੇ ਸਾਡੇ ਨਾਲ ਬੈਠ ਕੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਅੱਗੇ ਹੋਣਗੇ ਤੇ ਧਰਨਾ ਦਈਏ ਤੇ ਜਿਸ ਤੋਂ ਬਾਅਦ ਅਸੀਂ ਪੰਜਾਬ ਦੇ ਪਾਣੀ ਦੀ ਰਾਖੀ ਕਰੀਏ। ਤੇ ਜਿਸ ਤੋਂ ਬਾਅਦ ਹੁਣ ਚੈਲੰਜ ਜਿਹੜਾ ਕਿ ਅਮਨ ਅਰੋੜਾ ਦੇ ਵੱਲੋਂ ਪ੍ਰਤਾਪ ਬਾਜਵਾ ਨੂੰ ਕਰ ਦਿੱਤਾ ਗਿਆ ਹੈ। ਤੇ ਦੂਜੇ ਪਾਸੇ ਇਸ ਸੈਸ਼ਨ ਦੇ ਵਿੱਚ ਦੱਸ ਦਈਏ ਕਿ ਇੱਕ ਜ਼ਬਰਦਸਤ ਹੰਗਾਮਾ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਪ੍ਰਤਾਪ ਬਾਜਵਾ ਤੇ ਅਮਨ ਅਰੋੜਾ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਨਜ਼ਰ ਆ ਰਹੀ ਹੈ ਤੇ ਜ਼ਬਰਦਸਤ ਹੰਗਾਮਾ ਜਿਹੜਾ ਕਿ ਸੈਸ਼ਨ 'ਚ ਦੇਖਣ ਨੂੰ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਅਤੇ ਉੱਥੇ ਹੀ ਕਾਂਗਰਸ ਪਾਰਟੀ ਵਾਲੇ ਇੱਕ ਦੂਜੇ ਦੇ ਉੱਤੇ ਪਲਟਵਾਰ ਜਿਹੜਾ ਕਿ ਕਰਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਦਿਖਾਉਣੇ ਸੈਸ਼ਨ ਦੇ ਵਿੱਚ ਕੀ ਮਾਹੌਲ ਹੈ ਤੇ ਅਮਨ ਅਰੋੜਾ ਦਾ ਹੋਰ ਕੀ ਕੁਝ ਕਹਿਣਾ ਹੈ।
ਪੋਲਿਟਿਕਸ, ਕਲਾਕਾਰੀ, ਥੀਏਟ੍ਰਿਕਸ ਬਾਜਵਾ ਸਾਹਿਬ ਬਹੁਤ ਵਧੀਆ ਕਰਦੇ ਹੋ ਤੁਸੀਂ। ਆਹ ਤਿੰਨ ਸਟੇਟਾਂ ਤੁਹਾਨੂੰ ਗਿਣਾਤੀਆਂ ਮੈਂ, ਚਾਰ ਦੇ ਵਿੱਚੋਂ ਤਿੰਨ ਸਟੇਟਾਂ ਤੁਹਾਡੇ ਵੇਲੇ ਹੋਇਆ, ਹੁਣ ਵੀ ਮੌਜੂਦਾ ਤੁਹਾਡੀ ਹੈ। ਮੈਂ ਆ ਬੈਠੇ ਨੇ ਸੀਐਮ ਸਾਹਿਬ, ਮੈਂ ਇਹਨਾਂ ਦੇ ਬਿਹਾਫ ਤੇ, ਪੰਜਾਬ ਸਰਕਾਰ ਦੇ ਬਿਹਾਫ ਤੇ ਮੈਂ ਤੁਹਾਨੂੰ ਕਹਿਣਾ, ਲੱਗੋ ਮੂਹਰੇ, ਚਲੋ ਲਾਈਏ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ, ਸੀਐਮ ਸਾਹਿਬ ਮੂਹਰੇ ਲੱਗ ਕੇ ਜਾਣਗੇ, ਕਿਉਂਕਿ ਪਤਾ ਹੈ, ਕਿਉਂਕਿ ਇੱਕ ਮਿੰਟ ਜੀ, ਮੈਨੂੰ let me complete, let me complete. ਹੁਣ ਗੱਲ ਆ ਗਈ, ਹੁਣ ਗੱਲ ਆ ਗਈ ਇਹਨਾਂ ਨੇ ਹੁਣ ਗੱਲ ਆ ਗਈ, ਇਹਨਾਂ ਨੇ ਗੱਲ ਕੀਤੀ।
ਆਪਣਾ ਮੰਤਰੀ ਜੀ, Let him point of order.
Let me complete. ਬੋਲੋ।
ਜੀ, ਹਾਂਜੀ।
ਅਰੋੜਾ ਜੀ ਨੇ ਕਿਹਾ ਮੈਂ ਸਾਥ ਦੇਣ ਨੂੰ ਤਿਆਰ ਹਾਂ।
Thank you.
ਤੁਸੀਂ ਕਰਨਾ ਕੁਝ ਨਹੀਂ। ਉਹ ਲੱਗਾ ਜੀ।
Thank you.
ਆਓ ਚੱਲੀਏ।
ਚਲੋ।
ਅੱਜ ਹੀ ਚੱਲਨੇ ਆ।
ਠੀਕ ਹੈ ਜੀ, ਠੀਕ। ਇਹ ਨਾਲ ਨੇ ਜੀ।
ਲੰਚ ਤੋਂ ਬਾਅਦ ਮੈਂ ਗੱਡੀ 'ਚ ਬਹਾ ਕੇ ਲੈ ਜਾਣਾ ਇਹਨਾਂ ਨੂੰ।
Thank you, thank you. ਬੈਠੋ ਜੀ, ਬੈਠੋ।
ਹੁਣ ਤੱਕ ਹੁਣ ਤੱਕ ਜਨਾਬ ਮਹਾਰਾਜ ਹੈ ਜਨਾਬ ਬਾਜਵਾ ਸਾਹਿਬ,
ਚਲੋ ਜੀ। ਚਲ ਠੀਕ ਹੈ ਜੀ। ਚਲੋ ਇੱਧਰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ
ਹੁਣ ਤੱਕ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦੇਣ ਕਿ ਅੱਜ ਤੋਂ ਪਹਿਲਾਂ ਕਦੇ ਹਿਮਾਚਲ ਦੇ ਮੁੱਖ ਮੰਤਰੀ ਨਾਲ ਫੋਨ ਤੇ ਜਾਂ ਚਿੱਠੀ ਪੱਤਰੀ ਕੀਤੀ ਉਹਨਾਂ ਨਾਲ ਕੋਈ ਇਸ ਬਾਰੇ?
ਜੀ। ਆਪਾਂ ਨਾ ਇਹਨੂੰ ਡਾਇਲੌਗ ਨਾ ਬਣਾਈਏ, ਡਾਇਲੌਗ ਨਾ ਬਣਾਈਏ।
ਸਰ, ਪਤਾ ਗੱਲ ਕੀ ਹੈ ਜੀ, ਜਿਹੜੀ ਗੱਲ ਹੁਣ ਆ ਜਾਓ, ਇੱਕ ਮਿੰਟ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਅਮਨ ਜੀ ਪਲੀਜ਼ ਬੈਠੋ। ਬਾਜਵਾ ਜੀ ਠੀਕ ਹੈ ਜੀ, let him complete
ਸਰ, ਇਹਨਾਂ ਦੇ FEVICOL ਲਵਾਓ ਜੀ ਸੀਟ ਥੱਲੇ। ਸਰ, ਇਹਨਾਂ ਦੀ ਸੀਟ ਥੱਲੇ FEVICOL ਲਾਓ ਜੀ, ਡੱਬਾ ਮੈਂ ਲਿਆ ਕੇ ਦਿੰਦਾ। ਸਪੀਕਰ ਸਾਹਿਬ,
ਜੀ। ਬਿਲਕੁਲ
ਸਪੀਕਰ ਸਾਹਿਬ,
ਜੀ ਜੀ ਠੀਕ ਠੀਕ,
ਦੋ ਕੁ ਗੱਲਾਂ ਹੋਰ ਰਹਿ ਗਈਆਂ ਜੀ। ਇੱਕ
ਵਾਈਂਡ ਅਪ ਕਰ ਲਓ ਜੀ, ਫਿਰ ਆਪਾਂ ਅਗਲੇ ਮਤੇ ਵੱਲ ਜਾਣਾ।
ਇਹਨਾਂ ਨੇ ਗੱਲ ਕੀਤੀ ਕਿ ਜੀ 15 ਕਿਲੋਮੀਟਰ ਤੋਂ 50 ਕਿਲੋਮੀਟਰ ਜਦੋਂ ਬੀਐਸਐਫ ਦਾ ਦਾਇਰਾ ਕੀਤਾ ਸੀਗਾ, ਉਹ ਗੱਲ ਪਹਿਲਾਂ ਚੀਮਾ ਜੀ ਬੜਾ ਐਕਸਪਲੇਨ ਕਰ ਚੁੱਕੇ ਕਿ ਉਹ ਵੀ ਕਾਂਗਰਸ ਵੇਲੇ ਹੋਇਆ ਸੀਗਾ। ਸਰ, ਇੱਕ ਕੰਮ ਹੋਰ ਹੋਇਆ ਸੀਗਾ। ਇਹਨਾਂ ਨੂੰ ਐਕਚੁਅਲੀ ਪਤਾ ਹੈ ਪ੍ਰੋਬਲਮ ਕੀ ਹੈ ਜੀ? ਇਹਨਾਂ ਨੇ ਲੰਮਾ, ਆਏ ਹੋਏ ਰੱਬਾ, ਉਹ ਬਹਿ ਜਾਓ ਮਹਾਰਾਜ। ਅੱਛਾ,
ਚਲੋ
ਸੀਟ ਤੇ ਖੜ ਜਾਓ, ਸੀਟ ਤੇ ਖੜ ਜਾਓ ਫਿਰ।
ਚਲੋ ਚਲੋ ਆਪਾਂ ਅਮਨ ਜੀ ਆਪਾਂ ਅੱਗੇ ਤੋਰੀਏ ਜੀ ਅੱਗੇ।
ਯਾਰ, ਗੱਲ ਕਰ ਲੈਂਦੇ, ਮੈਂ ਇੰਨੇ ਪਿਆਰ ਮੈਂ ਸਰ ਸਾਹਿਬ ਤੋਂ ਬਿਨਾਂ ਗੱਲ ਨਹੀਂ ਕਰਦਾ। ਸਰ ਮੈਂ
ਹਾਂ ਦੱਸੋ ਬਾਜਵਾ ਜੀ, ਦੱਸੋ ਦੱਸੋ ਬਾਜਵਾ ਜੀ।
ਮੈਂ ਇਸ ਗੱਲ ਨੂੰ ਕਰੈਕਟ ਕਰਨਾ ਚਾਹੁੰਦਾ, don't take the house for a ride. ਇਹ ਨਹੀਂ ਕਿ ਸਾਹਮਣੇ ਕੋਈ ਮੂਰਖ ਬੈਠੇ ਨੇ ਤੁਹਾਡੇ। ਇਹ ਜਿਹੜੀ ਨੋਟੀਫਿਕੇਸ਼ਨ ਸੀ ਬੀਐਸਐਫ ਨੇ ਕੀਤੀ 11 ਅਕਤੂਬਰ 2021 ਨੂੰ।
CISF
sir, BSF ਦੀ ਇਹਨਾਂ ਨੇ ਹੁਣੇ ਜ਼ਿਕਰ ਕੀਤਾ, ਬੀਐਸਐਫ ਦਾ ਜਿਹੜਾ 15 ਕਿਲੋ ਤੇ 50 ਤੇ ਆਇਆ, ਉਹਦੀ ਗਵਰਨਮੈਂਟ ਆਫ ਪੰਜਾਬ ਨੇ, ਸਾਡੀ ਗਵਰਨਮੈਂਟ ਨੇ ਚੈਲੰਜ ਕੀਤਾ ਸੀ ਸੁਪਰੀਮ ਕੋਰਟ ਦੇ ਵਿੱਚ 1 ਦਸੰਬਰ ਨੂੰ ਉਸੇ ਸਾਲ ਹੀ, but we did not get a stay over there ਜੀ।
ਉਹ 50 ਕਿਲੋਮੀਟਰ ਜੀ ਜੀ
ਇਹ ਸਾਡੇ ਵੱਲੋਂ ਕੁਝ ਨਹੀਂ ਹੋਇਆ, notification Ministry of Home Affairs ਨੇ ਕੀਤੀ, ਅਸੀਂ ਇਮੀਡੀਏਟਲੀ ਚੈਲੰਜ ਕੀਤਾ। Put your record straight.
ਠੀਕ ਹੈ, thank you,
ਯਾਰ, ਇੱਕ ਮਿੰਟ ਬਹਿ ਜਾ ਯਾਰ, ਮੈਂ ਤੁਹਾਡਾ ਰਿਕਾਰਡ ਠੀਕ ਕਰ।
ਸਰ ਚਲੋ, ਅੱਛਾ, ਹੁਣ ਜਨਾਬ ਬਹਿ ਜਾਓ, ਬਹਿ ਜਾਓ ਜਨਾਬ।
thank you, thank you, thank you. ਪਰ ਇਹ ਅਮਨ ਜੀ, ਅਮਨ ਜੀ ਇੱਕ ਮਿੰਟ ਅਮਨ ਜੀ, ਚਲੋ ਕਰੋ, Finish it, finish it.
ਸਰ, ਇੱਕੋ ਹੀ ਗੱਲ ਰਹਿ ਗਈ ਜੀ। ਇੱਕ ਸਰ, ਇੱਕ ਨਿੱਕੀ ਜਿਹੀ ਗੱਲ ਰਹਿ ਗਈ ਜੀ। Sir, ਚਲੋ ਇਹਨਾਂ ਨੇ 15 ਕਿਲੋਮੀਟਰ ਵਾਲੀ ਜਿਹੜੀ ਗੱਲ ਕਰ ਲਈ, 50 ਕਿਲੋਮੀਟਰ ਵਾਲੀ। ਸਰ, ਇੱਕ ਇਹਨਾਂ ਐਕਚੁਅਲੀ ਪ੍ਰੋਬਲਮ ਪਤਾ ਕਾਂਗਰਸ ਦੀ ਕੀ ਹੈ ਜੀ? ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ ਹੈ।
ਉਹ let him complete ਜੀ।
ਉਹ ਯਾਰ ਬਹਿ ਜਾਓ
ਬਾਜਵਾ ਜੀ ਤੁਹਾਨੂੰ ਟਾਈਮ ਮਿਲੂਗਾ, ਬੈਠੋ।
ਸਰ। ਨਾ, ਅੱਛਾ, ਰਾਜ ਨਹੀਂ ਕੀਤਾ।
ਅਮਨ ਜੀ ਕੰਪਲੀਟ ਕਰ ਦਿਓ ਜੀ, ਕੰਪਲੀਟ।
ਹਾਂ sir, sorry sir, sorry sir, ਅਸੀਂ ਤੁਹਾਡੇ ਬਾਜਵਾ ਸਾਹਿਬ,
ਦੇਖੋ ਇੱਕ ਮਿੰਟ ਜੀ, ਅਮਨ ਜੀ ਬੈਠੋ, ਅਮਨ ਜੀ ਜਾਂ ਫਿਰ ਕੰਪਲੀਟ ਕਰ ਲਓ, ਕੰਪਲੀਟ ਕਰ ਲਓ, ਕੰਪਲੀਟ ਕਰ ਲਓ,
ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਮਿੰਟ ਜੀ, ਮੈਨੂੰ let me complete ਐ ਜੀ। ਸਰ, ਸਰ,
ਕੰਪਲੀਟ ਕਰ ਲਓ।
ਸਰ, ਇਸ ਤਰ੍ਹਾਂ ਸਰ, ਇਸ ਤਰ੍ਹਾਂ। ਅੱਛਾ, ਬੈਤ ਬੇਸੁਣ ਤਾਂ ਲੈ ਲਓ ਜੀ 2 ਮਿੰਟ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਈ ਇੱਕ ਮਿੰਟ ਬਾਜੀ ਵਜੋ।
ਇਧਰ ਦੇਖੋ,
ਸਪੀਕਰ ਸਾਹਿਬ, ਗੱਲਾਂ ਦੋ ਹੀ ਰਹਿ ਗਈਆਂ। ਇੱਕ ਇਹਨਾਂ ਨੇ
ਚਲੋ ਕੰਪਲੀਟ ਕਰੋ ਯਾਰ ਅਮਨ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਗੱਲਾਂ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਮੈਂ ਆਪਦੀ ਗੱਲ ਨੂੰ ਕਰੈਕਟ ਕਰੂੰਗਾ। ਮੈਂ ਕਿਹਾ ਵੀ ਕਾਂਗਰਸ ਦੀ ਪ੍ਰੋਬਲਮ ਇਹ ਹੈ। ਸਰ, ਮੈਂ ਆਪਦੀ ਗੱਲ ਨੂੰ ਵਾਪਸ ਲਊਂਗਾ। ਕਾਂਗਰਸ ਦੀ ਪ੍ਰੋਬਲਮ ਕਾਂਗਰਸ ਹੀ ਹੈ, ਨੰਬਰ 1। ਨੰਬਰ 2।